ਪੰਜਾਬ ਸੀਟੂ ਦੇ ਸੱਦੇ ਤੇ ਬਲਾਕ ਮਲੇਰਕੋਟਲਾ ਤੇ ਅਹਿਮਦਗੜ੍ਹ ਦੀਆਂ ਆਂਗਣਵਾੜੀ ਵਰਕਰ ਹੈਲਪਰਾਂ ਨੇ ਜ਼ਿਲ੍ਹਾ ਮਲੇਰਕੋਟਲਾ ਦੀ ਪ੍ਰਧਾਨ ਗੁਰਮੇਲ ਕੌਰ ਬਿੰਜੋਕੀ ਦੀ ਅਗਵਾਈ ਹੇਠ ਸਥਾਨਕ ਸੀਡੀਪੀਓ ਦਫਤਰ ਦੇ ਬਾਹਰ ਧਰਨਾ ਦੇ ਕੇ ਸੂਬਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਜ਼ਿਲ੍ਹਾ ਪ੍ਰਧਾਨ ਗੁਰਮੇਲ ਕੌਰ ਬਿੰਜੋਕੀ ਅਤੇ ਬਲਾਕ ਪ੍ਰਧਾਨ ਰੁਪਿੰਦਰ ਕੌਰ ਹਤੋਹਾ ਨੇ ਕਿਹਾ ਕਿ ਆਂਗਣਵਾੜੀ ਪੰਜਾਬ ਸਰਕਾਰ ਵੱਲੋਂ ਪੋਸ਼ਣ ਟਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਂਦੇ ਨੇ, ਜੋ ਕਿ ਪੰਜ ਸਾਲ ਬੀਤਣ ਉਪਰੰਤ ਵੀ ਨਹੀਂ ਖਰੀਦੇ ਗਏ। ਉਹਨਾਂ ਕਿਹਾ ਕਿ ਜਦੋਂ ਤੱਕ ਸਮਾਰਟਫੋਨ ਜਾਂ ਲੈਪਟਾਪ ਖਰੀਦ ਕੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਪੋਸ਼ਣ ਟਰੈਕ 'ਚ ਜੋ ਨਵੀਨ ਕੰਮ ਆ ਰਿਹਾ ਹੈ, ਉਹ ਰਜਿਸਟਰ ਨਹੀਂ ਕੀਤਾ ਜਾਵੇਗਾ। ਮਾਰਕਫੈਡ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਮੁਹੱਈਆ ਕਰਵਾਈ ਜਾ ਰਹੀ ਹੈ, ਉਹ ਬਹੁਤ ਘਟੀਆ ਕੁਆਲਿਟੀ ਦਾ ਸੀ, ਜਿਸ ਨੂੰ ਵਾਪਸ ਕਰ ਦਿੱਤਾ ਗਿਆ ਹੈ।
ਟੈਬ ਨਹੀਂ ਹੈ। ਸਾਨੂੰ ਕੰਮ ਕਰਨ ਲਈ ਸਰਕਾਰ ਨੇ, ਮਹਿਕਮੇ ਨੇ ਮਜਬੂਰ ਕਰਤਾ ਕਿ ਫੋਟੋ ਕੈਪਚਰ ਕਰਕੇ ਪਾਓ, ਸਰਵੇ ਕਰੋ, ਕਿਉਂਕਿ ਸਾਡੇ ਕੋਲ ਛੋਟੇ ਛੋਟੇ ਮੋਬਾਈਲ ਹੈਗੇ ਆ, ਉਹਦੇ ਵਿੱਚ ਇੰਨਾ ਕੰਮ ਨਹੀਂ ਹੁੰਦਾ, ਕਿਉਂਕਿ ਫੀਲਡ ਰਜਿਸਟਰ ਦਾ ਕੰਮ ਕਰਨਾ, ਸਟਾਕ ਰਜਿਸਟਰ ਦਾ ਕੰਮ ਕਰਨਾ, ਸਰਵੇ ਕਰਨਾ, ਇਹ ਸਾਰਾ ਕੁਝ ਲਈ ਸਾਡੇ ਕੋਲ ਏਡੇ ਮੋਬਾਈਲ ਨਹੀਂ ਹੈ ਕਿ ਸਾਡੀ ਮੰਗ ਹੈ ਪੰਜ ਸਾਲ ਤੋਂ ਅ, ਕਿ ਸਾਨੂੰ ਮੋਬਾਈਲ ਦਿੱਤੇ ਜਾਣ ਜਾਂ ਟੈਬ ਦਿੱਤੇ ਜਾਣ। ਅ, ਸੰਪੂਰਨ ਬਾਈਕਾਟ ਕਰਨ ਲਈ ਅਸੀਂ ਅੱਜ ਇੱਥੇ ਸੀਡੀਪੀਓ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਜੀ ਕਿ ਅਸੀਂ ਇਹ ਕੰਮ ਨਹੀਂ ਕਰਨਾ। ਅਗਲੀ ਗੱਲ ਇਹ ਹੈ ਕਿ ਜਿਹੜੀ ਫੀਡ ਆਈ ਹੈ ਐਤਕੀ, ਕਿਉਂਕਿ ਅੱਗੇ ਜਿਹੜੀ ਫੀਡ ਆਉਂਦੀ ਸੀ ਸਾਡੀ, ਉਹ ਵੇਰਕਾ ਵਾਲੀ ਆਉਂਦੀ ਸੀਗੀ, ਸਾਰੇ ਲਾਭਪਾਤਰੀ ਉਹਨੂੰ ਖੁਸ਼ ਹੋ ਕੇ ਖਾਂਦੇ ਸੀ, ਕਿਉਂਕਿ ਸਾਡੇ ਆਂਗਣਵਾੜੀ ਸੈਂਟਰਾਂ 'ਚ ਜਿਹੜੇ ਲਾਭਪਾਤਰੀ ਨੇ, ਖਾਸ ਕਰਕੇ ਗਰੀਬ ਅ, ਘਰਾਂ ਦੇ ਬੱਚੇ, ਔਰਤਾਂ ਨੇਗੀਆਂ। ਪਰ ਜਿਹੜਾ ਹੁਣ ਇਹ ਮਾਰਕਫੈਡ ਵੱਲੋਂ ਰਾਸ਼ਨ ਆ ਰਿਹਾ ਹੈ, ਇਹ ਬਿਲਕੁਲ ਘਟੀਆ ਰਾਸ਼ਨ ਹੈ, ਕਿਉਂਕਿ ਅਸੀਂ ਜਿਵੇਂ ਮਿੱਠਾ ਦਲੀਆ ਉਹ ਬਣਾਇਆ ਅ, ਤਾਂ ਉਹ ਕੌੜਾ ਬਣਦਾ ਹੈ। ਅ, ਖਿਚੜੀ ਹੈ ਜਿਹੜੀ ਉਹ ਬਣਾਉਂਦੇ ਤਾਂ ਉਹ ਕੁੜਤਣ ਤੇ ਬਣਦੀ ਹੈ। ਅ, ਜਿਹੜੀ ਪੰਜੀਰੀ ਆ ਉਹ ਬਿਲਕੁਲ ਕੱਚੀ ਹੈ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਕਿ ਜੀ ਜਿਹੜੀ ਇਹ ਪੰਜੀਰੀ ਹੈ, ਇਹਦੇ ਵਿੱਚ ਅਸੀਂ ਸੁੱਕਾ ਦੁੱਧ ਮਿਕਸ ਕੀਤਾ ਹੋਇਆ। ਪਰ ਪਹਿਲਾਂ ਜਿਹੜੀ ਪੰਜੀਰੀ ਵੇਰਕਾ ਵੱਲੋਂ ਆਉਂਦੀ ਸੀਗੀ, ਉਹ ਦੇਸੀ ਘੀ ਦੀ ਬਣੀ ਹੁੰਦੀ ਸੀ, ਉਹਨੂੰ ਸਾਰੇ ਲਾਭਪਾਤਰੀ ਜਿਹੜੇ ਖੁਸ਼ ਹੋ ਕੇ ਖਾਂਦੇ ਸੀਗੇ। ਇਸ ਕਰਕੇ ਸਾਨੂੰ ਇਹ ਫੀਡ ਨਹੀਂ ਚਾਹੀਦੀ। ਅਸੀਂ ਲਾਭਪਾਤਰੀ ਦੇ ਸਾਈਨ ਕਰਾਏ ਨੇ। ਅ, ਵੀਹ ਤਰੀਕ ਨੂੰ ਅਸੀਂ ਜਨਰਲ ਬਾਡੀ ਦੀ ਮੀਟਿੰਗ ਕਰ ਰਹੇ ਹਾਂ ਪੰਜਾਬ ਦੀ।
ਇਹਦਾ ਮਤਲਬ ਬੱਚੇ ਦੀ ਸਿਹਤ ਤੇ ਵੀ ਅਸਰ ਖਰਾਬ ਹੋ ਸਕਦਾ ਜਦੋਂ ਫੀਡਾਂ।
ਬਿਲਕੁਲ ਸਿਹਤ ਖਰਾਬ ਹੋ ਰਹੀ ਹੈ ਜੀ, ਕਿਉਂਕਿ ਅਸੀਂ ਰਾਸ਼ਨ ਉਹ ਬੱਚੇ ਨੂੰ ਫਿਲਹਾਲ ਬਣਾ ਕੇ ਦੇ ਨਹੀਂ ਰਹੇ ਹੈਗੇ। ਅਹ ਜਦੋਂ ਜਿਹੜਾ ਰਾਸ਼ਨ ਜ਼ਿਆਦਾ ਖਰਾਬ ਸੀ, ਜਿਵੇਂ ਮਿੱਠਾ ਦਲੀਆ ਖਰਾਬ ਸੀ, ਉਹ ਅਸੀਂ ਇੱਥੋਂ ਵਾਪਸ ਕਰਾਤਾ ਜੀ।
ਤੁਸੀਂ ਇਹਨੂੰ ਕਿਤੇ ਮੈਡੀਕਲ ਜਾਂ ਕਿਤੇ ਡਾਕਟਰਾਂ ਦੇ ਜਾਂ ਦੇਖ ਰੇਖ 'ਚ ਵੀ ਦਿੱਤੀ ਇਹਨੂੰ ਫੀਡ ਨੂੰ?
ਇਹ ਜੀ ਸਾਡੀ ਸਟੇਟ ਦੀ ਟੀਮ ਹੈ ਜਿਹੜੀ, ਉਹ ਮਤਲਬ ਸਾਰੇ ਲਾਭਪਾਤਰੀ ਸਾਈਨ ਕਰਾਉਣ ਤੋਂ ਬਾਅਦ ਫਿਰ ਉਹਨੂੰ ਅਸੀਂ ਮਤਲਬ ਮੈਡੀਕਲ ਕਰਵਾਵਾਂਗੇ।
ਠੀਕ। ਮੰਗ ਪੱਤਰ ਦਿੱਤਾ ਆਂਗਣਵਾੜੀ ਸੈਂਟਰ ਵਾਲਿਆਂ ਨੇ, ਇੱਕ ਤਾਂ ਫੀਡ ਨੂੰ ਲੈ ਕੇ, ਇੱਕ ਆਪਣੀਆਂ ਮੰਗਾਂ ਸੰਬੰਧੀ ਲੈ ਕੇ, ਤੇ ਇਹਨਾਂ ਤੇ ਕੀ ਕਹੋਗੇ?
ਹਾਂਜੀ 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 ਹਾਂਜੀ। ਮੈਂ ਇਹਨਾਂ ਦਾ ਮੈਂ ਅ, ਇੱਕ ਵਾਰ ਪੜ੍ਹ ਲੈਂਦਾ ਜੀ ਸਾਰਾ ਤੇ ਡਿਸਕਸ ਕਰਕੇ ਆਪਣੇ ਉੱਚ ਅਧਿਕਾਰੀਆਂ ਨੂੰ ਇਹਨਾਂ ਦੇ ਬਾਰੇ ਜਾਣੂ ਕਰਵਾ ਕੇ ਉਹਨਾਂ ਨੂੰ ਭੇਜ ਦਿੰਦੇ ਆ ਜੀ, ਤੇ ਜਿਹੜਾ ਵੀ ਇਹਨਾਂ ਦਾ ਮੈਸੇਜ ਅਸੀਂ ਉਹ ਕਨਵੇ ਕਰ ਦਾਂਗੇ।
ਜਿਹੜਾ ਫੀਡ ਸੰਬੰਧੀ ਕਿਹਾ ਵੀ ਮਾੜੀ ਆਈ ਸੀ।
ਉਹ ਦੱਸ ਦਿੱਤਾ ਗਿਆ ਸੀ ਜੀ ਸਾਰਾ, ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਗਿਆ ਸੀ, ਉਹਨਾਂ ਦੇ ਧਿਆਨ 'ਚ ਹੈਗਾ। ਉਹ ਅੱਗੇ ਕਰਵਾ ਰਹੇ ਨੇ, ਜੋ ਵੀ ਉਹਨਾਂ ਨੂੰ ਠੀਕ ਯੋਗ ਲੱਗਦਾ ਉਹ ਕਰਵਾ ਰਹੇ ਨੇ।
ਠੀਕ ਹੈ ਜੀ।
Thank you. ਚਲੋ ਠੀਕ ਹੈ, ਚਲੋ ਇਹ ਮੈਂ ਨਾ।
ਤਾਂ ਸਰ ਇਹ ਉਹੀ ਹੈ, ਮਤਲਬ ਆਪਣਾ ਬੱਚ- ਜਿਹੜੀ ਫੋਟੋ ਕੈਪਚਰ ਕਰਨੀ ਹੈ, ਸਰਵੇ ਕਰਨਾ ਹੈ।
ਹਾਂਜੀ।